Cheema ਸਾਹਿਬ, ਮੈਂ ਇੱਥੇ ਇੱਕ ਹੋਰ ਬੜੀ ਅਹਿਮ ਚਰਚਾ ਜਿਹੜੀ ਸਮੇਂ-ਸਮੇਂ ਤੇ ਉੱਠੀ ਹੈ, ਕਿਉਂਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਵਧੀ ਹੈ। ਉਹ ਕਹਿ ਰਹੇ ਨੇ ਕਿ ਜ਼ਮੀਨਾਂ ਨਹੀਂ ਲੈਣੀਆਂ ਚਾਹੀਦੀਆਂ, ਇਹ ਤੇ ਰੋਕ ਲੱਗਣੀ ਚਾਹੀਦੀ ਹੈ। ਇਹ ਵੀ ਮੁੱਦਾ ਉੱਠਿਆ। ਪਰ ਕੁਝ ਦਿਨ ਪਹਿਲਾਂ ਮਲੇਰਕੋਟਲੇ ਦੇ ਵਿੱਚ ਇੱਕ ਬੱਚਾ ਪ੍ਰਵਾਸੀ ਮਜ਼ਦੂਰ ਦਾ ਜਿਹੜਾ ਦੂਸਰੇ ਨੰਬਰ ਤੇ ਆਇਆ, ਉਹਦੀ ਚਰਚਾ ਬਹੁਤ ਹੋਈ ਹੈ। ਚੰਗੀ ਗੱਲ ਹੈ, ਉਹ ਬੱਚਾ ਪੜ੍ਹਿਆ, ਮਿਹਨਤ ਕਰਕੇ ਉੱਪਰ ਵੱਲ ਆਇਆ। ਪਰ ਅਸਲ ਸੱਚਾਈ ਤਾਂ ਇਹ ਵੀ ਹੈ ਨਾ ਅੱਜ ਦੇ ਸਕੂਲਾਂ ਦੀ ਕਿ ਗੁੱਜਰ ਪਰਿਵਾਰ ਤੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਵਧੇਰੇ ਗਿਣਤੀ ਵਿੱਚ ਸਰਕਾਰੀ ਸਕੂਲਾਂ 'ਚ ਦਾਖਲ ਹੋ ਰਹੇ ਆ। ਮੈਨੂੰ ਨਹੀਂ ਪਤਾ ਇਹ ਅੰਕੜਾ ਸਹੀ ਹੈ ਜਾਂ ਨਹੀਂ, ਪਰ ਸਮੇਂ-ਸਮੇਂ ਤੇ ਚਰਚਾ ਸੁਣਨ ਨੂੰ ਮਿਲਦੀ ਹੈ। ਕੀ ਲੱਗਦਾ ਪਿਆ ਇਸ ਤਰ੍ਹਾਂ ਦੀ ਹਾਲਾਤ ਨੇ, ਇਸ ਤਰ੍ਹਾਂ ਦੀ ਗੱਲ ਹੈ? ਜੇ ਹੈਗੀ ਹੈ ਤੇ ਕੀ ਅੰਕੜਿਆਂ ਦੇ ਵਿੱਚ ਹੇਰ-ਫੇਰ ਹੋ ਰਿਹਾ ਸਿਰਫ?
ਬਾਹਰੋਂ ਆਏ ਪ੍ਰਵਾਸੀ ਮਜ਼ਦੂਰ ਉਹ ਇੱਥੇ ਰਹਿਣ ਲੱਗ ਪਏ, ਉਹਨਾਂ ਦੇ ਸਕੂਲਾਂ 'ਚ ਦਾਖਲੇ ਹੋ ਗਏ। ਹੁਣ ਇਹਦਾ ਇੱਕ ਹੋਰ ਗੁੱਝਾ ਪਹਿਲੂ ਹੈ ਜਿਹੜਾ ਹੱਲੇ ਨਹੀਂ ਨਜ਼ਰ ਆ ਰਿਹਾ। ਉਹਨਾਂ ਦੇ ਰਿਸ਼ਤੇਦਾਰਾਂ ਦੇ ਵੀ ਬੱਚੇ ਇੱਥੇ ਆ ਗਏ ਨੇ, ਉਹਨਾਂ ਦੇ ਪਰਿਵਾਰ ਆ ਕੇ ਇੱਥੇ ਪੜ੍ਹ ਰਹੇ ਨੇ, ਇੱਥੇ ਵਰਦੀਆਂ, ਇੱਥੇ ਫ੍ਰੀ ਐਜੂਕੇਸ਼ਨ, ਇੱਥੇ ਦਾ ਸਾਰਾ ਸਰਕਾਰੀ ਢਾਂਚਾ, ਇੱਥੋਂ ਦੀ ਸਿਹਤ ਸਹੂਲਤ ਸਭ ਕੁਝ ਮਿਲ ਰਹੀ ਹੈ।
ਹੂੰ
ਅਸੀਂ ਤੇ ਕਿਸੇ ਦੇ ਖਿਲਾਫ ਕਦੇ ਵੀ ਨਹੀਂ ਰਿਹਾ ਪੰਜਾਬ। ਜੇ ਲੰਗਰ ਲਾ ਕੇ ਅਸੀਂ ਦੂਰ ਦੂਰ ਤੱਕ, ਪੰਜਾਬੀ ਮਾਨਸਿਕਤਾ ਹੈ ਸਾਡੀ, ਸਾਡਾ ਡੀਐਨਏ ਹੈ। ਜੇ ਸੀਰੀਆ ਵਰਗੀ ਲੜਾਈ ਦੇ ਵਿੱਚ ਜਿਹੜਾ ਏ ਉੱਥੇ ਜਾ ਕੇ ਲੰਗਰ ਲੱਗਦੇ ਨੇ, ਜੇ ਪੰਜਾਬ 'ਚ ਕੋਈ ਬਾਹਰਲਾ ਜਿਹੜਾ ਆਇਆ ਹੈ ਪ੍ਰਵਾਸੀ, ਉਹਦੇ ਬੱਚੇ ਪੜ੍ਹ ਰਹੇ ਨੇ। ਮੈਂ ਇਹਨੂੰ ਇੱਕ ਹੋਰ ਢੰਗ ਨਾਲ ਵੇਖਦਾ, ਮੈਂ ਕਹਿੰਦਾ ਤੁਸੀਂ ਉਹਦੇ ਤੋਂ ਹੀ ਸਿੱਖ ਲਓ ਵੀ ਜੇ ਉੱਥੋਂ ਆ ਕੇ ਬੱਚੇ ਇੱਥੇ ਪੜ੍ਹ ਰਹੇ ਨੇ।
ਜੀ
ਬਹੁਤ ਲੋਕੀਆਂ ਨੇ, ਕਈਆਂ ਨੇ ਮੈਨੂੰ ਕਿਹਾ, ਵੇਖੋ ਜੀ, ਇਹਦੇ ਤੇ ਭੂਆ ਮਾਸੀ ਦੇ ਨਿਆਣੇ ਇੱਥੇ ਰਹਿ ਰਹੇ ਨੇ, ਉਹਨਾਂ ਕੋਲੋਂ ਉੱਥੋਂ ਖਰਚਾ ਲੈ ਰਹੇ ਨੇ, ਇੱਥੇ ਫ੍ਰੀ ਪੜ੍ਹਦੇ ਪਏ ਨੇ ਇੱਥੇ। ਮੈਂ ਕਿਹਾ ਵੀ ਜੇ ਉਹ ਪੜ੍ਹਦੇ ਪਏ ਨੇ ਉਹਦੀ ਗੱਲ ਵੱਖਰੀ ਕਰਦੀ, ਸਾਡੇ ਨਿਆਣੇ ਕਿਉਂ ਨਹੀਂ ਪੜ੍ਹਾ ਰਹੇ ਤੁਸੀਂ? ਉਹ ਕਿਉਂ ਨਹੀਂ ਜਾ ਰਹੇ? ਉਹ ਮੋਟੀਵੇਟ ਕਿਉਂ ਨਹੀਂ ਹੋ ਰਹੇ? ਕਿ ਸਾਰਿਆਂ ਨੂੰ ਇੱਕ ਐਸਾ ਮਾਹੌਲ ਔਰ ਇੱਕ ਵੇਗ ਬਣਾ ਦਿੱਤਾ ਉਸ ਗੱਲ ਦਾ ਵੀ ਇੱਥੇ ਕੁਝ ਨਹੀਂ ਪਿਆ। ਜੇ ਇੱਥੇ ਕੁਝ ਨਹੀਂ ਪਿਆ ਤੇ ਪ੍ਰਵਾਸੀਆਂ ਦੇ ਬੱਚੇ ਕਿਉਂ ਆ ਰਹੇ ਨੇ ਪੜ੍ਹਨ ਲਈ ਇੱਥੇ? ਇਹਦਾ ਮਤਲਬ ਇਸ ਸਿੱਖਿਆ ਮਿਆਰ 'ਚ ਕੁਝ ਨਾ ਕੁਝ ਤੇ ਹੈਗਾ ਨਾ। ਸਾਨੂੰ ਇੱਕ ਹੋੜ ਲਾ ਦਿੱਤੀ ਵੀ ਜਿਹੜੇ ਪਹਿਲਾਂ ਸੀਨੀਅਰ ਪੜ੍ਹਨ ਜਾਂਦੇ ਹੁੰਦੇ ਸੀਗੇ ਹਾਇਰ ਐਜੂਕੇਸ਼ਨ ਲਈ, ਉਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਲਈ ਆਏ, ਉਸ ਤੋਂ ਬਾਅਦ ਗ੍ਰੈਜੂਏਸ਼ਨ ਆਈ, ਹੁਣ ਤੇ ਸਕੂਲੀ ਐਜੂਕੇਸ਼ਨ ਲਈ ਅਸੀਂ ਬੱਚਿਆਂ ਨੂੰ ਬਾਹਰ ਭੇਜਣਾ ਸ਼ੁਰੂ ਕਰ ਰਹੇ ਹਾਂ। ਕਿਉਂ? ਉਹਦੇ ਨਾਲ ਵੀਜ਼ਾ ਮਿਲ ਰਿਹਾ ਤੇ ਉਹਦੇ ਨਾਲ ਜਿਹੜੇ ਬੱਚਿਆਂ ਦੇ ਮਾਪਿਆਂ ਨੂੰ ਵੀ ਵੀਜ਼ਾ ਮਿਲ ਰਿਹਾ, ਔਰ ਉਹਨਾਂ ਸਕੂਲਾਂ ਤੇ ਉਹਨਾਂ ਕਾਲਜਾਂ ਨੂੰ ਫੀਸ ਮਿਲ ਰਹੀ ਹੈ ਭਾਰਤ ਵਿੱਚੋਂ ਜਿਹੜੀ ਬਾਹਰ ਜਾ ਰਹੀ ਹੈ, ਜਿਹੜੀ ਡਾਕਟਰ ਮਨਮੋਹਨ ਸਿੰਘ ਵੇਲੇ ਲਿਬਰਲਾਈਜ਼ ਜਿਹੜਾ ਸਿਸਟਮ ਰਜੀਮ ਨਵਾਂ ਸ਼ੁਰੂ ਕੀਤਾ ਸੀਗਾ
ਪੈਕੇਜ ਹੋ ਰਿਹਾ ਅੱਜ ਕੱਲ। ਇਕਾਨਵੇਂ ਬਾਨਵੇਂ ਚ। ਹੂੰ
ਉਸ ਤੋਂ ਬਾਅਦ ਉਹ ਹੁਣ ਮੈਂ ਅੱਜ ਵੀ ਦਾਅਵੇ ਨਾਲ ਕਹਿੰਦਾ, ਉਹਨਾਂ ਦੇ ਵਿੱਚ ਸੁਪਰ ਸਪੈਸ਼ਲਾਈਜੇਸ਼ਨ ਚੰਗੀ ਹੋ ਸਕਦੀ ਹੈ।
ਜੀ
ਸਾਡੇ ਤੋਂ ਵਧੀਆ ਐਜੂਕੇਸ਼ਨ ਦੁਨੀਆ 'ਚ ਕਿਤੇ ਨਹੀਂ ਹੈਗੀ।
ਬਿਲਕੁਲ ਸਹੀ।
ਮੁੱਢ ਕਦੀਮ ਤੋਂ ਜਦੋਂ ਤਕਸ਼ਿਲਾ ਦੀਆਂ ਗੱਲਾਂ ਹੋ ਰਹੀਆਂ ਸੀਗੀਆਂ, ਸਾਡੇ ਇੱਥੇ ਗੁਰੂ ਕਾਸ਼ੀ ਦੀਆਂ ਗੱਲਾਂ ਹੁੰਦੀਆਂ ਸੀ, ਬੱਚੇ ਏਡੀ ਦੂਰੋਂ ਪੜ੍ਹਨ ਆਉਂਦੇ ਸੀ, ਜਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਕਾਇਦਾ ਨੂਰ ਸੀਗਾ। ਅਸੀਂ ਜੇ ਆਪਣੇ ਆਪ ਨੂੰ ਭੁਲਾਉਣ ਲਈ ਤਿਆਰ ਆ ਜਾਂ ਸਾਡੀ ਜਿਹੜੀ ਲੀਡਰਸ਼ਿਪ ਆ ਉਹ ਉਸ ਨੂੰ ਨਹੀਂ ਕੈਸ਼ ਕਰਨਾ ਚਾਹੁੰਦੀ ਜਾਂ ਉਹਦੇ ਉੱਤੇ ਮਾਣ ਨਹੀਂ ਕਰ ਰਹੀ, ਤੇ ਆਹ ਦਿਨ ਆਉਣ ਵਾਲੇ ਵਿਖਣਗੇ। ਹੁਣ ਜੇ ਕੋਈ ਪੁੱਛੇ ਜਾ ਕੇ, ਵਿਧਾਨ ਸਭਾ 'ਚ ਵੀ ਮੁੱਦਾ ਉੱਠਿਆ ਕਿ ਇਹ ਜੀ ਸਿਲੇਬਸ ਬਦਲ ਗਿਆ। ਕੱਚੀ ਪੱਕੀ ਦੇ ਨਿਆਣੇ ਦਾ ਕੀ ਸਿਲੇਬਸ ਹੁੰਦਾ ਜੀ? ਕੱਚੀ ਪੱਕੀ ਮਤਲਬ ਪ੍ਰੀ ਤੇ ਪ੍ਰੈਪ ਤੇ ਨਰਸਰੀ ਤੇ ਕੇਜੀ। ਜਿਹੜਾ ਇਹ ਮਾਰਕੀਟਿੰਗ ਦਾ ਨੈਟਵਰਕ ਇਹਦੇ ਪਿੱਛੇ ਆ ਗਿਆ ਔਰ ਅਸੀਂ ਭਰਮਾਏ ਗਏ ਆ ਇਹਦੇ ਵਿੱਚ, ਉਹਦੇ ਕਰਕੇ ਜਿਹੜਾ ਇਹ ਬੁਨਿਆਦੀ ਐਜੂਕੇਸ਼ਨ ਬੱਚੇ ਦੀ ਜਿਹੜੀ ਹੈਗੀ ਏ, ਉਹ ਗਲਤ ਹੋ ਰਹੀ ਏ। ਉਸ ਤੋਂ ਬਾਅਦ ਖੇਡਣ ਮੱਲਣ ਮਨ ਕਾ ਚਾਓ ਸੀਗਾ, ਉਹਦੇ ਵਿੱਚ ਹੁਣ ਖੇਡਾਂ ਦੇ ਵਿੱਚ ਤੁਸੀਂ ਏਅਰ ਕੰਡੀਸ਼ਨਰ ਲਾ ਕੇ ਪੜ੍ਹਾਉਣਾ ਹੈ, ਉਹ ਵੀ ਮਾਰਕੀਟਿੰਗ ਹੈ। ਤੇ ਪ੍ਰਾਇਮਰੀ ਐਜੂਕੇਸ਼ਨ ਤੇ ਜਦੋਂ ਕੰਮ ਹੀ ਖਤਮ ਕਰ ਦਿੱਤਾ, ਪਲੇ ਸਕੂਲ ਬਣ ਗਏ, ਜਦੋਂ ਬੱਚਾ ਤੁਸੀਂ ਹਲੇ ਚੱਲ ਨਹੀਂ ਸਕਦਾ ਹੁੰਦਾ, ਉਹਨੂੰ ਸਕੂਲ ਦੇ ਵਿੱਚ ਪਾ ਦਿੰਦੇ, ਇਹਨੂੰ ਠੱਲ ਕਿੰਨੇ ਪਾਣੀ?